ਟੀ-20 ਵਿਸ਼ਵ ਕੱਪ ਜਿੱਤਣ ਤੋਂ ਬਾਅਦ ਅੱਧੀ ਰਾਤ ਤੋਂ ਹੀ ਪੂਰੇ ਭਾਰਤ ਵਿੱਚ ਦੀਵਾਲੀ ਵਰਗਾ ਮਾਹੌਲ ਬਣ ਗਿਆ। ਲੋਕਾਂ ਨੇ ਜਿੱਥੇ ਢੋਲ ਦੀ ਥਾਪ ਤੇ ਭੰਗੜੇ ਪਾਏ, ਉੱਥੇ ਹੀ ਪਟਾਕੇ ਵੀ ਚਲਾਏ। ਦਰਅਸਲ ਭਾਰਤ ਨੇ 17 ਸਾਲਾਂ ਦਾ ਇੰਤਜ਼ਾਰ ਖਤਮ ਕੀਤਾ ਅਤੇ ਬਹੁਤ ਹੀ ਰੋਮਾਂਚਕ ਮੈਚ ਵਿੱਚ ਦੱਖਣੀ ਅਫਰੀਕਾ ਨੂੰ 7 ਦੌੜਾਂ ਨਾਲ ਹਰਾ ਕੇ ਟੀ-20 ਵਿਸ਼ਵ ਕੱਪ ਜਿੱਤ ਲਿਆ। ਪਿਛਲੇ ਸਾਲ 19 ਨਵੰਬਰ ਨੂੰ ਜਦੋਂ ਅਹਿਮਦਾਬਾਦ ਦਾ ਅਧੂਰਾ ਸੁਪਨਾ ਵੈਸਟ ਇੰਡੀਜ਼ ਵਿੱਚ ਪੂਰਾ ਹੋਇਆ, ਤਾਂ ਰੋਹਿਤ ਸ਼ਰਮਾ ਦੀ ਟੀਮ ਦੇ ਨਾਲ TV ਦੇ ਸਾਹਮਣੇ ਬੈਠੇ ਭਾਰਤੀ ਕ੍ਰਿਕਟ ਪ੍ਰਸ਼ੰਸਕ ਦੀਆਂ ਅੱਖਾਂ ਦੇ ਵਿੱਚ ਵੀ ਹੰਝੂ ਆ ਗਏ। ਇਹ ਵੀ ਦੱਸ ਦਈਏ ਕਿ ICC ਦੇ ਇਸ ਖਿਤਾਬ ਲਈ 17 ਸਾਲਾਂ ਦਾ ਲੰਬਾ ਇੰਤਜ਼ਾਰ ਸ਼ਨੀਵਾਰ ਨੂੰ ਖਤਮ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਭਾਰਤ ਨੇ 2007 ਵਿੱਚ ਆਪਣਾ ਪਹਿਲਾ ਟੀ-20 ਵਿਸ਼ਵ ਕੱਪ ਜਿੱਤਿਆ ਸੀ। ਇਸ ਤੋਂ ਬਾਅਦ ਭਾਰਤ ਨੇ 2013 ਵਿੱਚ ਦੱਖਣੀ ਅਫਰੀਕਾ ਵਿੱਚ ਮਹਿੰਦਰ ਸਿੰਘ ਧੋਨੀ ਦੀ ਅਗਵਾਈ ਵਿੱਚ ICC ਦੀ ਆਖਰੀ ਚੈਂਪੀਅਨਸ਼ਿਪ ਟਰਾਫੀ ਜਿੱਤੀ ਸੀ। ਪਿਛਲੇ ਸਾਲ ਦੀ ਗੱਲ ਕਰੀਏ ਤਾਂ ਭਾਰਤੀ ਟੀਮ ਵਨਡੇ ਵਿਸ਼ਵ ਕੱਪ ਦੇ ਫਾਈਨਲ ਵਿੱਚ ਆਸਟ੍ਰੇਲੀਆ ਤੋਂ ਹਾਰ ਗਈ ਸੀ। ਹਾਲਾਂਕਿ ਫਾਈਨਲ ਵਿੱਚ ਵੀ ਭਾਰਤ ਦੀ ਬੱਲੇਬਾਜ਼ੀ ਅਤੇ ਗੇਂਦਬਾਜ਼ੀ ਵੀ ਦੋਵਾਂ ਵਿੱਚ ਅਜਿਹਾ ਸਮਾਂ ਆਇਆ ਜਦੋਂ ਅਜਿਹਾ ਲੱਗ ਰਿਹਾ ਸੀ ਕਿ ਇਹ ਮੈਚ ਭਾਰਤ ਦੇ ਹੱਥੋਂ ਨਿਕਲ ਜਾਵੇਗਾ, ਪਰ ਭਾਰਤੀ ਟੀਮ ਨੇ ਆਖਰੀ ਓਵਰ ਵਿੱਚ ਅਜਿਹਾ ਵੱਡਾ ਉਲਟਫੇਰ ਕੀਤਾ ਕਿ ਦੱਖਣੀ ਅਫਰੀਕਾ ਦੇ ਹੱਥੋਂ ਟਰਾਫੀ ਖੋਹ ਕੇ ਭਾਰਤ ਦੀ ਝੋਲੀ ਵਿੱਚ ਪਾ ਦਿੱਤੀ। ਜ਼ਿਕਰਯੋਗ ਹੈ ਕਿ ਭਾਰਤ ਨੇ ਟਾਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕਰਦੇ ਹੋਏ 34 ਗੇਂਦਾਂ ਤੇ 3 ਵਿਕਟਾਂ ਗਵਾ ਦਿੱਤੀਆਂ ਸਨ। ਹਾਲਾਂਕਿ ਇਸ ਤੋਂ ਬਾਅਦ ਵਿਰਾਟ ਕੋਹਲੀ ਨੇ ਅਕਸ਼ਰ ਪਟੇਲ ਅਤੇ ਸ਼ਿਵਮ ਦੁਬੇ ਦੇ ਨਾਲ ਸ਼ਾਨਦਾਰ ਬੱਲੇਬਾਜ਼ੀ ਕੀਤੀ। ਵਿਰਾਟ ਨੇ ਅਕਸ਼ਰ ਦੇ ਨਾਲ 72 ਦੌੜਾਂ ਅਤੇ ਸ਼ਿਵਮ ਦੇ ਨਾਲ 57 ਦੌੜਾਂ ਦੀ ਸਾਂਝੇਦਾਰੀ ਕੀਤੀ ਅਤੇ ਟੀਮ ਇੰਡੀਆ ਨੂੰ ਚੈਂਪੀਅਨ ਬਣਾਉਣ ਵਿੱਚ ਮਦਦ ਕੀਤੀ। ਗੇਂਦਬਾਜ਼ੀ ਦੇ ਸਮੇਂ ਵੀ ਅਜਿਹਾ ਹੀ ਹੋਇਆ, ਜਦੋਂ ਹੈਨਰੀ ਕਲਾਸੇਨ ਨੇ ਆਪਣੀ ਤੂਫਾਨੀ ਬੱਲੇਬਾਜ਼ੀ ਨਾਲ ਮੈਚ ਨੂੰ ਲਗਭਗ ਦੱਖਣੀ ਅਫਰੀਕਾ ਦੇ ਹੱਕ ਵਿੱਚ ਕਰ ਦਿੱਤਾ। ਫਿਰ ਹਾਰਦਿਕ ਪਾਂਡਿਆ, ਜਸਪ੍ਰੀਤ ਬੁਮਰਾਹ ਅਤੇ ਅਰਸ਼ਦੀਪ ਸਿੰਘ ਨੇ ਸ਼ਾਨਦਾਰ ਗੇਂਦਬਾਜ਼ੀ ਕੀਤੀ ਅਤੇ ਦੱਖਣੀ ਅਫਰੀਕਾ ਦੇ ਜਬਾੜੇ ਤੋਂ ਜਿੱਤ ਖੋਹ ਲਈ। ਦਰਅਸਲ ਦੱਖਣੀ ਅਫਰੀਕਾ ਨੇ 14 ਓਵਰਾਂ ਵਿੱਚ 4 ਵਿਕਟਾਂ ਗਵਾ ਕੇ 123 ਦੌੜਾਂ ਬਣਾਈਆਂ ਸਨ। ਕਪਤਾਨ ਰੋਹਿਤ ਨੇ 15ਵੇਂ ਓਵਰ ਵਿੱਚ ਅਕਸ਼ਰ ਪਟੇਲ ਨੂੰ ਗੇਂਦ ਸੌਂਪੀ। ਇਸ ਓਵਰ ਵਿੱਚ ਕਲਾਸੇਨ ਨੇ ਇੱਕ ਚੌਕੇ ਨਾਲ ਸ਼ੁਰੂਆਤ ਕੀਤੀ ਅਤੇ ਦੋ ਚੌਕੇ ਅਤੇ ਦੋ ਛੱਕੇ ਲਗਾ ਕੇ ਕੁੱਲ 24 ਦੌੜਾਂ ਬਣਾਈਆਂ। 15 ਓਵਰਾਂ ਤੋਂ ਬਾਅਦ ਦੱਖਣੀ ਅਫਰੀਕਾ ਦਾ ਸਕੋਰ 4 ਵਿਕਟਾਂ ਤੇ 147 ਦੌੜਾਂ ਸੀ। ਇਸ ਸਮੇਂ ਹਰ ਪ੍ਰਸ਼ੰਸਕ ਅਕਸ਼ਰ ਨੂੰ ਗੇਂਦਬਾਜ਼ੀ ਕਰਨ ਲਈ ਕਪਤਾਨ ਰੋਹਿਤ ਨੂੰ ਕੋਸ ਰਿਹਾ ਸੀ। ਉਦੋਂ ਕਲਾਸੇਨ 22 ਗੇਂਦਾਂ ਵਿੱਚ 49 ਦੌੜਾਂ ਬਣਾ ਕੇ ਕ੍ਰੀਜ਼ ਤੇ ਸਨ ਅਤੇ ਡੇਵਿਡ ਮਿਲਰ 14 ਦੌੜਾਂ ਬਣਾਉਣ ਤੋਂ ਬਾਅਦ ਇਹ ਉਹ ਪਲ ਸੀ ਜਿੱਥੇ ਮੈਚ ਬਦਲ ਗਿਆ। ਦੱਖਣੀ ਅਫਰੀਕਾ ਨੂੰ ਆਖਰੀ 30 ਗੇਂਦਾਂ ਤੇ 30 ਦੌੜਾਂ ਦੀ ਲੋੜ ਸੀ। ਬੁਮਰਾਹ 15 ਓਵਰ ਵਿੱਚ ਗੇਂਦਬਾਜ਼ੀ ਕਰਨ ਆਇਆ ਅਤੇ 4 ਦੌੜਾਂ ਦੇ ਕੇ ਦਬਾਅ ਬਣਾਇਆ। ਇਸੇ ਦਾ ਫਾਇਦਾ ਹਾਰਦਿਕ ਨੂੰ ਅਗਲੇ ਓਵਰ ਵਿੱਚ ਮਿਲਿਆ, ਜਦੋਂ ਦੱਖਣੀ ਅਫਰੀਕਾ ਨੂੰ ਆਖਰੀ 24 ਗੇਂਦਾਂ ਤੇ 26 ਦੌੜਾਂ ਦੀ ਲੋੜ ਸੀ। 17ਵੇਂ ਓਵਰ ਵਿੱਚ ਹਾਰਦਿਕ ਨੇ ਕਲਾਸੇਨ ਨੂੰ ਪਹਿਲੀ ਹੀ ਗੇਂਦ ਤੇ ਪੰਤ ਦੇ ਹੱਥੋਂ ਕੈਚ ਕਰਵਾ ਕੇ ਪੈਵੇਲੀਅਨ ਭੇਜ ਦਿੱਤਾ। ਕਲਾਸੇਨ 27 ਗੇਂਦਾਂ ਤੇ 52 ਦੌੜਾਂ ਦੀ ਤੂਫਾਨੀ ਪਾਰੀ ਖੇਡ ਕੇ ਆਊਟ ਹੋ ਗਏ। ਇਸ ਓਵਰ ਵਿੱਚ ਹਾਰਦਿਕ ਨੇ ਸਿਰਫ 4 ਦੌੜਾਂ ਹੀ ਖਰਚ ਕੀਤੀਆਂ ਤੇ ਕਲਾਸਨ ਦਾ ਵਿਕਟ ਲੈ ਲਿਆ। ਜਦੋਂ ਕਲਾਸਨ ਆਊਟ ਹੋਇਆ ਤਾਂ ਮਿਲਰ ਅਤੇ ਜੈਨਸਨ ਕ੍ਰੀਜ਼ ਤੇ ਸਨ। ਦੱਖਣੀ ਅਫਰੀਕਾ ਨੂੰ ਆਖਰੀ 18 ਗੇਂਦਾਂ ਤੇ 22 ਦੌੜਾਂ ਦੀ ਲੋੜ ਸੀ। ਬੁਮਰਾਹ 18ਵੇਂ ਓਵਰ ਵਿੱਚ ਗੇਂਦਬਾਜ਼ੀ ਕਰਨ ਆਏ ਅਤੇ ਓਵਰ ਦੀ ਚੌਥੀ ਗੇਂਦ ਤੇ ਯਾਨਸੇਨ ਨੂੰ ਪਾਵੇਲੀਅਨ ਭੇਜ ਦਿੱਤਾ। ਬੁਮਰਾਹ ਨੇ ਇਸ ਓਵਰ ਵਿੱਚ ਸਿਰਫ 2 ਦੌੜਾਂ ਦਿੱਤੀਆਂ। ਦੱਖਣੀ ਅਫਰੀਕਾ ਨੂੰ ਆਖਰੀ 12 ਗੇਂਦਾਂ ਤੇ 20 ਦੌੜਾਂ ਦੀ ਲੋੜ ਪਈ। ਮਿਲਰ ਅਤੇ ਕੇਸ਼ਵ ਮਹਾਰਾਜ ਕ੍ਰੀਜ਼ ਤੇ ਸਨ।
ਅਰਸ਼ਦੀਪ ਸਿੰਘ 19ਵੇਂ ਓਵਰ ਵਿੱਚ ਗੇਂਦਬਾਜ਼ੀ ਕਰਨ ਆਇਆ। ਕਿਹਾ ਜਾਂਦਾ ਹੈ ਕਿ ਪਿੱਛਾ ਕਰਨ ਵਿੱਚ ਕੋਈ ਵੀ ਬੱਲੇਬਾਜ਼ 19ਵੇਂ ਓਵਰ ਵਿੱਚ ਹਮਲਾ ਕਰਦਾ ਹੈ। ਹਾਲਾਂਕਿ ਅਰਸ਼ਦੀਪ ਨੇ ਇਸ ਚੁਣੌਤੀ ਨੂੰ ਸਵੀਕਾਰ ਕੀਤਾ ਅਤੇ ਸਿਰਫ 4 ਦੌੜਾਂ ਹੀ ਦਿੱਤੀਆਂ। ਹੁਣ ਸਾਰੀ ਜ਼ਿੰਮੇਵਾਰੀ ਹਾਰਦਿਕ ਪਾਂਡਿਆ ਤੇ ਸੀ। ਉਸ ਨੂੰ ਆਖਰੀ ਓਵਰ ਵਿੱਚ 16 ਦੌੜਾਂ ਬਚਾਉਣੀਆਂ ਪਈਆਂ। ਹਾਰਦਿਕ ਨੇ ਪ੍ਰਸ਼ੰਸਕਾਂ ਨੂੰ ਨਿਰਾਸ਼ ਨਹੀਂ ਕੀਤਾ ਅਤੇ ਪਹਿਲੀ ਹੀ ਗੇਂਦ ਤੇ ਮਿਲਰ ਨੂੰ ਸੂਰਿਆ ਕੁਮਾਰ ਦੇ ਹੱਥੋਂ ਕੈਚ ਕਰਵਾ ਦਿੱਤਾ। ਸੂਰਿਆ ਕੁਮਾਰ ਉਹ ਕੈਚ ਤਾਂ ਸ਼ਾਇਦ ਦਰਸ਼ਕਾਂ ਨੂੰ ਸਦੀਆਂ ਤੱਕ ਯਾਦ ਰਹੇਗਾ, ਜਿਸ ਦੀ ਬਦੌਲਤ ਮਿਲਰ ਪਵੇਲੀਅਨ ਆਊਟ ਹੋਏ। ਮਿਲਰ 21 ਦੌੜਾਂ ਬਣਾ ਸਕਿਆ। ਰਬਾਡਾ ਨੇ ਦੂਜੀ ਗੇਂਦ ਤੇ 4 ਦੌੜਾਂ ਬਣਾਈਆਂ। ਰਬਾਡਾ ਨੇ ਤੀਜੀ ਗੇਂਦ ਤੇ ਇੱਕ ਦੌੜ ਲਈ। ਮਹਾਰਾਜ ਨੇ ਚੌਥੀ ਗੇਂਦ ਤੇ ਇੱਕ ਦੌੜ ਲਈ। ਇਸ ਦੀ ਅਗਲੀ ਗੇਂਦ ਵਾਈਡ ਸੀ। ਹਾਰਦਿਕ ਨੇ ਪੰਜਵੀਂ ਗੇਂਦ ਤੇ ਰਬਾਡਾ ਨੂੰ ਆਊਟ ਕਰ ਦਿੱਤਾ। ਆਖਰੀ ਗੇਂਦ ਤੇ ਇੱਕ ਦੌੜ ਆਈ ਹੈ ਤੇ ਭਾਰਤ 7 ਦੌੜਾਂ ਦੇ ਨਾਲ ਜਿੱਤ ਗਿਆ। ਹਾਰਦਿਕ ਨੇ ਜਿਵੇਂ ਮੈਚ ਜਿੱਤਿਆ, ਉਹ ਗੋਡਿਆਂ ਭਾਰ ਬੈਠ ਗਿਆ ਤੇ ਰੋਣ ਲੱਗਿਆ। ਕੁਝ ਮਹੀਨੇ ਪਹਿਲਾਂ ਬੰਬਈ ਇੰਡੀਅਨਸ ਦਾ ਕਪਤਾਨ ਬਣਨ ਤੋਂ ਬਾਅਦ ਹਾਰਦਿਕ ਦੀ ਕਾਫੀ ਆਲੋਚਨਾ ਹੋ ਰਹੀ ਸੀ। ਇਸ ਦੇ ਨਾਲ ਹੀ ਇਹ ਮੈਚ ਜਿੱਤ ਕੇ ਉਹ ਰਾਸ਼ਟਰੀ ਹੀਰੋ ਬਣ ਗਿਆ। ਕਪਤਾਨ ਰੋਹਿਤ ਨੇ ਖੁਦ ਆ ਕੇ ਹਾਰਦਿਕ ਨੂੰ ਚੁੰਮਿਆ ਅਤੇ ਧੰਨਵਾਦ ਕੀਤਾ। ਦੱਖਣੀ ਅਫਰੀਕਾ ਦੀ ਟੀਮ ਆਖਰੀ 30 ਗੇਂਦਾਂ ਵਿੱਚ 30 ਦੌੜਾਂ ਨਹੀਂ ਬਣਾ ਸਕੀ ਅਤੇ ਦਮ ਤੋੜ ਗਈ। 20 ਓਵਰਾਂ ਤੋਂ ਬਾਅਦ ਦੱਖਣੀ ਅਫਰੀਕਾ ਦਾ ਸਕੋਰ 8 ਵਿਕਟਾਂ ਤੇ 169 ਦੌੜਾਂ ਸੀ ਅਤੇ ਭਾਰਤੀ ਟੀਮ ਨੇ ਇਹ ਮੈਚ 7 ਦੌੜਾਂ ਦੇ ਨਾਲ ਜਿੱਤ ਲਿਆ।